ਵਿਜੀਲੈਂਸ ਨੂੰ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਬਹੁਤ ਬਹੁਤ ਮੁਬਾਰਕਬਾਦ 1 ਨਹੀਂ 2 ਨਹੀਂ 5 ਨਹੀਂ 10 ਨਹੀਂ 20 ਨਹੀਂ 50 ਨਹੀਂ 540 ਕਰੋੜ ਦੀ ਅਨ ਅਕਾਉਂਟਡ ਮਣੀ ਹੈ ਜਿਹੜੀ ਅਨ ਅਕਾਉਂਟਡ ਪੈਸਾ ਉਹ ਵਿਕਰਮਜੀਤ ਸਿੰਘ ਮਜੀਠੀ ਦੇ ਕੰਪਨੀਆਂ ਦੇ ਖਾਤਿਆਂ ਦੇ ਵਿੱਚ ਪਿਆ 67 ਕਰੋੜ ਰੁਪਇਆ अनअकाउंटेड पैसा ਉਹਨਾਂ ਦੇ ਖਾਤਿਆਂ ਦੇ ਵਿੱਚ ਜਮਾ ਹੋਇਆ ਜਿਹਦਾ ਕਿ ਕੋਈ ਹਿਸਾਬ ਕਿਤਾਬ ਹੈ ਜਿਹੜਾ 141 ਕਰੋੜ ਰੁਪਇਆ ਬਾਹਰਲੇ ਮੁਲਕਾਂ ਦੇ ਵਿੱਚੋਂ ਜਾਲੀ ਸ਼ੈੱਲ ਕੰਪਨੀਆਂ ਬਣਾ ਕੇ ਉਹ ਆਇਆ ਜਿਹੜਾ ਕਿ ਸਿੱਧਮ ਸਿੱਧੇ ਤੌਰ ਦੇ ਉੱਪਰ ਦੇਸ਼ ਦੇ ਕਾਨੂੰਨ ਦੀ ਉਲੰਘਣਾ ਹੈ ਅੱਜ ਆ ਕਿਹੜਾ ਇਹਨਾਂ ਦਾ ਟਾਟੇ ਮਿਰਲੇ ਨੂੰ ਹੱਥ ਪੈ ਗਿਆ ਸੀਗਾ ਕਿ ਕੰਮ ਬਿਜ਼ਨਸ ਇਹਨਾਂ ਵੱਧ ਗਿਆ ਕਿੰਨੇ ਚਾਹੇ ਕਾਂਗਰਸ ਹੈ ਅਕਾਲੀ ਦਲ ਹੈ ਬੀਜਪੀ ਹੈ ਅੱਜ ਕਿਸ ਤਰੀਕੇ ਦੇ ਨਾਲ ਇਹ ਸਾਰੇ ਦੇ ਸਾਰੇ ਪੰਜਾਬ ਨੂੰ ਸਿੱਧੇ ਸਿੱਧੇ ਤੌਰ ਦੇ ਉੱਪਰ ਨਸ਼ਿਆਂ ਦੇ ਛੇਵੇਂ ਦਰਿਆਾਂ ਦੇ ਵਿੱਚ ਇਹਨਾਂ ਨੇ ਧੱਕਿਆ ਤੇ ਉਹਨਾਂ ਦੀ ਹਮਾਇਤ ਕਰਦੇ ਰਹੇ ਨੇ ਉਦੋਂ ਕਹਿੰਦੇ ਰਹੇ ਕਿ ਜੀ ਤੁਸੀਂ ਛੋਟਿਆਂ ਨੂੰ ਫੜੀ ਜਾਂਦੇ ਹੋ ਤੁਸੀਂ ਡਰਗ ਐਡਿਕਟਸ ਨੂੰ ਫੜੀ ਜਾਂਦੇ ਹੋ ਵੱਡੀ ਮੱਛੀ ਨੂੰ ਵੱਡੇ ਮગર ਮੱਛਾਂ ਨੂੰ ਹੱਥ ਨਹੀਂ ਪਾਉਂਦੇ ਹੈਗੇ ਤੇ ਜਦੋਂ ਵੱਡੇ ਮગર ਮੱਛਾਂ ਨੂੰ ਹੱਥ ਪਾ ਲਿਆ ਤੇ ਕੱਲ ਸਾਰੇ ਦੇ ਸਾਰੇ ਉਹਨਾਂ ਦੇ ਸਪੋਰਟ ਦੇ ਉੱਪਰ ਉੱtre ਚਨੀਸਾ ਦਾ ਬਿਆਨ ਵੀ ਸੁਣ ਰਿਹਾ ਸੀਗਾ 2021 ਦੇ ਵਿੱਚ ਉਹਨਾਂ ਨੇ ਐਫ ਆਈ ਆਰ ਦਰਜ ਕੀਤੀ ਸੀਗੀ ਕੀ ਸਿਰ ਵੋਟਾਂ ਲੈਣ ਵਾਸਤੇ ਕੀਤੀ ਸੀਗੀ ਅੱਜ ਦੀ ਤਾਰੀਖ ਦੇ ਵਿੱਚ ਵੀ ਈਡੀ ਹੈ ਜਿਹੜੀ ਉਹ ਸੈਂਟਰ ਸਰਕਾਰ ਕੋਲੇ ਬੀ ਜੀ ਪੀ ਕੋਲੇ ਹੈ ਤੇ ਪੀ ਐਮ ਐਲ ਆ ਦਾ ਕੇਸ ਹੈ ਜਿਹੜਾ ਮਨੀ ਲਾਂਡਰਿੰਗ ਦਾ ਉਹ ਅੱਜ ਵੀ ਨਹੀਂ ਚੱਲ ਰਿਹਾ ਕੀ ਇਹ ਸਰਕਾਰਾਂ ਸੁੱਤੀਆਂ ਪਈਆਂ ਨੇ ਕਿ ਜਾਣ ਕੇ ਅੱਖਾਂ ਬੰਦ ਕਰਕੇ ਉਹ ਜਿਵੇਂ ਕਹਿੰਦੇ ਨੇ ਕਿ ਕੁੱਤੀ ਚੋਰਾਂ ਦਾ ਰਲਈ ਹੋਈ ਹੈ। ਪਾਪ ਕਰਨਾ ਆਲੇ ਨੂੰ ਪਾਪ ਨਹੀਂ ਲੱਗਦਾ ਜਿਹੜੇ ਉਹਦੇ ਵਿੱਚ ਭਾਗੀਦਾਰ ਹੁੰਦੇ ਨੇ ਉਹਦੇ ਸਮਰਥਨ 'ਚ ਖੜਦੇ ਨੇ ਉਹ ਵੀ ਉਨਾਂ ਹੀ ਪਾਪ ਦੇ ਭਾਗੀਦਾਰ ਹੁੰਦੇ ਨੇ। ਇੱਕ ਚੀਜ਼ ਦੀ ਮੈਂ ਗਾਰੰਟੀ ਕਰ ਦਿੰਦੇ ਆ ਕਿ ਚਾਹੇ ਕੋਈ ਵੱਡਾ ਹੋਵੇ, ਛੋਟਾ ਹੋਵੇ, ਆਪਣਾ ਹੋਵੇ, ਬਗਾਨਾ ਹੋਵੇ, ਚਾਹੇ ਕੋਈ ਸਿਆਸੀ ਬੰਦਾ ਹੋਵੇ, ਚਾਹੇ ਕੋਈ ਪੁਲਿਸ ਅਫਸਰ ਹੋਵੇ ਕਿਸੇ ਨਾਲ ਵੀ ਪੰਜਾਬ ਸਰਕਾਰ ਆਵਾਜ਼ ਦੀ ਪਾਰਟੀ ਦੀ ਸਰਕਾਰ ਕਿਸੇ ਨਾਲ ਵੀ ਨਿਹਾਰ ਲਿਆਜ ਨਹੀਂ ਕਰੂਗੀ ਜਿਹੜਾ ਪੰਜਾਬ ਦੀ ਜਵਾਨੀ ਨੂੰ ਚਿੱਟੇ ਦੇ ਨਾਲ ਰੋਲਣ ਦੀ ਕੋਸ਼ਿਸ਼ ਕਰੂਗਾ ਅੱਜ ਦਾ ਦਿਨ ਇੱਕ ਇਤਿਹਾਸਿਕ ਦਿਨ ਹੈ ਅੱਜ ਵਿਕਰਮਜੀਤ ਸਿੰਘ ਮਜੀਠੀਆ ਨੂੰ 7 ਦਿਨ ਦੇ ਪੁਲਿਸ ਰਿਮਾਂਡ ਦੇ ਉੱਪਰ ਮਾਨਯੋਗ ਮੁਹਾਲੀ ਦੀ ਅਦਾਲਤ ਨੇ ਭੇਜਿਆ ਔਰ ਮੈਂ ਇਹ ਮੰਨ ਕੇ ਚੱਲਦਾ ਔਰ ਤੁਸੀਂ ਵੀ ਮੇਰੇ ਨਾਲ ਸਹਿਮਤ ਹੋਵੋਗੇ ਕਿ ਜਦੋਂ ਅਦਾਲਤ ਕਿਸੇ ਦੀ ਪਲੀ ਮੰਨ ਲੇ ਤੇ ਪ੍ਰਾਈਮਾ ਫੇਸ਼ੀਆ ਅਦਾਲਤ ਨੇ ਵੀ ਇਹ ਐਕਸੈਪਟ ਕੀਤਾ ਕਿ ਹਾਂ ਹੋਰ ਫਰਦਰ ਇਨਵੈਸਟੀਗੇਸ਼ਨ ਦੀ ਪੁਲਿਸ ਵੱਲੋਂ ਜ਼ਰੂਰਤ ਹੈ ਜਿਹਦੇ ਬੇਸਿਸ ਦੇ ਉੱਪਰ ਉਹਨਾਂ ਨੇ 7 ਦਿਨ ਦੇ ਲਈ ਉਹਨਾਂ ਨੂੰ ਪੁਲਿਸ ਰਿਮਾਰਡ ਦੇ ਵਿੱਚ ਭੇਜਿਆ ਇਹਦੇ ਨਾਲ ਨਾਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਪੰਜਾਬ ਸਰਕਾਰ ਔਰ ਵਿਜੀਲੈਂਸ ਨੂੰ ਮੈਂ ਸਮਝਦਾ ਕਿ ਅੱਜ ਜੋ ਸਪੈਸ਼ਲ ਵਧਾਈਆਂ ਦੇ ਪਾਤਰ ਨੇ ਕਿ ਚਾਹੇ ਸਮਾਂ ਤਾਂ ਥੋੜਾ ਜ਼ਰੂਰ ਲੱਗਿਆ ਪਰ ਅੱਜ ਪੰਜਾਬ ਦੇ 3 ਕਰੋੜ ਲੋਕਾਂ ਨੂੰ ਔਰ ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਬੱਚੇ ਚਿੱਟੇ ਦੇ ਚਿੱਟੇ ਦੇ ਜ਼ਹਿਰ ਨਾਲ ਆ ਕੇ ਜਾਲਨਾ ਗਵਾਟੇ ਘਰ ਲੁੱਟ ਗਏ ਉਹਨਾਂ ਨੂੰ ਅੱਜ ਇਨਸਾਫ ਦੇਣ ਦੀ ਸ਼ੁਰੂਆਤ ਹੈ ਜਿਹੜੀ ਇਨਸਾਫ ਦਵਾਉਣ ਦੀ ਸ਼ੁਰੂਆਤ ਹੈ ਜਿਹੜੀ ਉਹ ਅੱਜ ਹੋ ਰਹੀ ਹੈ ਸਾਥੀਓ ਕੱਲ ਤੋਂ ਹੀ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਬੜਾ ਰੌਲਾ ਪਾਇਆ ਪਰ ਜਦੋਂ ਜਦੋਂ ਜਿਵੇਂ ਜਿਵੇਂ ਸ਼ਾਮ ਤੱਕ ਸ਼ਾਮ ਤੱਕ ਵਿਜੀਲੈਂਸ ਦੀ ਐਫ ਆਰ ਦੇ ਤੱਥ ਸਾਹਮਣੇ ਆਏ ਤੇ ਫੇਰ ਕਲੈਰਿਟੀ ਹੋਣੀ ਸ਼ੁਰੂ ਹੋਈ ਕਿ ਕਿਸ ਤਰੀਕੇ ਦੇ ਨਾਲ 1 ਨਹੀਂ 2 ਨਹੀਂ 5 ਨਹੀਂ 10 ਨਹੀਂ 20 ਨਹੀਂ 50 ਨਹੀਂ 540 ਕਰੋੜ ਦੀ अनअकाउंटेड ਮਣੀ ਹੈ ਜਿਹੜੀ अनअकाउंटेड ਪੈਸਾ ਉਹ ਵਿਕਰਮਜੀਤ ਸਿੰਘ ਮਜੀਠੇ ਦੇ ਕੰਪਨੀਆਂ ਦੇ ਖਾਤਿਆਂ ਦੇ ਵਿੱਚ ਪਿਆ तकरीबन 161 ਕਰੋੜ ਰੁਪਇਆ ਇਹ ਐਫਆਈਆਰ ਦੇ ਫੈਕਟਸ ਨੇ 161 ਕਰੋੜ ਰੁਪਇਆ अनअकाउंटेड ਪੈਸਾ ਉਹਨਾਂ ਦੇ ਖਾਤਿਆਂ ਦੇ ਵਿੱਚ ਜਮ੍ਹਾਂ ਹੋਇਆ ਜਿਹਦਾ ਕਿ ਕੋਈ ਹਿਸਾਬ ਕਿਤਾਬ ਹੈ ਜਿਹੜਾ ਉਹ ਸਰਕਾਰ ਨੂੰ ਜਾਂ ਕਿਸੇ ਮਹਿਕਮੇ ਨੂੰ ਨਹੀਂ ਦਿੱਤਾ ਗਿਆ 141 ਕਰੋੜ ਰੁਪਇਆ ਬਾਹਰਲੇ ਮੁਲਕਾਂ ਦੇ ਵਿੱਚੋਂ ਜਾਲੀ ਸ਼ੈੱਲ ਕੰਪਨੀਆਂ ਬਣਾ ਕੇ ਉਹ ਆਇਆ ਜਿਹੜਾ ਕਿ ਸਿੱਧਮ ਸਿੱਧੇ ਤੌਰ ਦੇ ਉੱਪਰ ਦੇਸ਼ ਦੇ ਕਾਨੂੰਨ ਦੀ ਉਲੰਘਣਾ ਹੈ ਔਰ ਇਹਨਾਂ ਪੈਸਿਆਂ ਦੇ ਨਾਲ ਕਈ 100 ਕਰੋੜ ਦੀਆਂ ਜਾਇਦਾਦਾਂ ਨੇ ਜਿਹੜੀਆਂ ਉਹ ਬਣਾਈਆਂ ਗਈਆਂ ਹੁਣ ਸਵਾਲ ਇਹ ਹੈ ਕਿ ਪੈਸਾ ਆਇਆ ਕਿੱਥੋਂ ਸ਼ੈੱਲ ਕੰਪਨੀਆਂ ਬਣਾਈਆਂ ਜਾਂਦੀਆਂ ਨੇ ਤੇ ਉਹਦੇ ਵਿੱਚ ਬਿਜ਼ਨਸ ਦੇ ਨਾਂ ਦੇ ਉੱਪਰ ਗੋਰਖ ਧੰਦੇ ਜਿਹੜਾ ਨਸ਼ੇ ਦੇ ਕਾਰੋਬਾਰ ਦਾ ਪੈਸਾ ਜਿਹੜਾ ਉਹ ਇਨਵੈਸਟ ਕਰ ਦਿੱਤਾ ਜਾਂਦਾ ਤੇ ਕੀ ਉਹਨਾਂ ਕੋਲ ਨੋਟਾਂ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ ਸੀਗੀਆਂ ਇੱਕ ਦਿਨ ਦੇ ਵਿੱਚ ਜਦੋਂ ਸਰਕਾਰ ਬਣਦੀ ਹੈ 2007 ਦੇ ਵਿੱਚ ਇੱਕ ਦਿਨ ਦੇ ਵਿੱਚ 9420099 ਇਹ ਐਫ ਆਈਆਰ ਦੇ ਫੈਕਟਸ میں ਦੱਸ ਰਿਹਾ ਤੁਹਾਨੂੰ 942009 ਨੂੰ ਚਾਰ ਕੰਪਨੀਆਂ ਉਹ ਇਨਕੋਰਪੋਰੇਟ ਹੁੰਦੀਆਂ ਨੇ ਤਿੰਨ ਇੱਕ ਕੰਪਨੀ ਤਿੰਨ ਮਹੀਨੇ ਪਹਿਲਾਂ ਇਨਕੋਰਪੋਰੇਟ ਹੁੰਦੀ ਹੈ ਜਨਵਰੀ ਦੇ ਵਿੱਚ ਇੱਕ ਕੰਪਨੀ ਜਾ ਕੇ 7ਵੇਂ ਮਹੀਨੇ ਦੇ ਵਿੱਚ ਇਨਕੋਰਪੋਰੇਟ ਹੁੰਦੀ ਹੈ 6 ਕੰਪਨੀਆਂ ਉਹਨਾਂ ਹੀ ਕੰਪਨੀਆਂ ਦੀ ਸਬਸਿਡੀਰੀਜ਼ ਬਣਾਈਆਂ ਜਾਂਦੀਆਂ ਨੇ ਐਜਾ ਕਿਹੜਾ ਇਹਨਾਂ ਦਾ ਟਾਡੇ ਮਿਰਲੇ ਨੂੰ ਹੱਥ ਪੈ ਗਿਆ ਸੀਗਾ ਕਿ ਕੰਮ ਬਿਜ਼ਨਸ ਇਹਨਾਂ ਵੱਧ ਗਿਆ ਤੇ ਅੱਜ ਮੁਬਾਰਕਬਾਦ ਦੀ ਗੱਲ ਇਹ ਹੈ ਕਿ ਇਹਨਾਂ ਪੂਰੇ ਤੱਥਾਂ ਦੇ ਆਧਾਰ ਦੇ ਉੱਪਰ ਜਿੰਨੇ ਫੈਕਟਸ ਨੇ ਓਐਫਆਈਆਰ ਦੇ ਵਿੱਚ ਮੈਂਸ਼ਨ ਨੇ ਤੇ ਉਹਨਾਂ ਫੈਕਟਸ ਦੇ ਆਧਾਰ ਦੇ ਉੱਪਰ ਹੀ ਅੱਜ कोर्ट ਦੇ ਵਿੱਚ ਵਿਜੀਲੈਂਸ ਗਈ ਹੈ ਜਿਹਦੇ ਆਧਾਰ ਦੇ ਉੱਪਰ ਅੱਜ 7 ਦਿਨਾਂ ਦਾ ਰਿਮਾਂਡ ਜਿਹੜਾ ਉਹ ਜਾਰੀ ਕੀਤਾ ਗਿਆ ਹੈ ਮੈਂ ਇਹਨਾਂ ਲੋਕਾਂ ਨੂੰ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਚਾਹੇ ਕਾਂਗਰਸ ਹੈ ਅਕਾਲੀ ਦਲ ਹੈ ਭਾਜਪਾ ਹੈ ਅੱਜ ਕਿਸ ਤਰੀਕੇ ਦੇ ਨਾਲ ਇਹ ਸਾਰੇ ਦੇ ਸਾਰੇ ਪੰਜਾਬ ਨੂੰ ਸਿੱਧੇ-ਸਿੱਧੇ ਤੌਰ ਦੇ ਉੱਪਰ ਨਸ਼ਿਆਂ ਦੇ ਛੇਵੇਂ ਦਰਿਆਵਾਂ ਦੇ ਵਿੱਚ ਇਹਨਾਂ ਨੇ ਧੱਕਿਆ ਤੇ ਉਹਨਾਂ ਦੀ ਹਮਾਇਤ ਕਰਦੇ ਰਹੇ ਨੇ ਇਹ ਉਹਨਾਂ ਦੀ ਕੱਲ ਦੇ ਬਿਆਨਤੋਂ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਜਿਸ ਦਿਨ ਦੀ ਪੰਜਾਬ ਸਰਕਾਰ ਨੇ ਮਾਨ ਸਾਹਿਬ ਦੀ ਸਰਕਾਰ ਨੇ ਮੁਹਿੰਮ ਸ਼ੁਰੂ ਕੀਤੀ ਯੁੱਧ ਨਸ਼ਾ ਵਿਰੁੱਧ ਤੇ ਉਦੋਂ ਕਹਿੰਦੇ ਰਹੇ ਕਿ ਜੀ ਤੁਸੀਂ ਛੋਟਿਆਂ ਨੂੰ ਫੜੀ ਜਾਂਦੇ ਹੋ ਤੁਸੀਂ ਡਰਗ ਐਡਿਕਸ਼ਨ ਨੂੰ ਫੜੀ ਜਾਂਦੇ ਹੋ ਵੱਡੀ ਮੱਛੀ ਨੂੰ ਵੱਡੇ ਮગર ਮੱਛਾਂ ਨੂੰ ਹੱਥ ਨਹੀਂ ਪਹੁੰਦੇ ਹੈਗੇ ਤੇ ਜਦੋਂ ਵੱਡੇ ਮગર ਮੱਛਾਂ ਨੂੰ ਹੱਥ ਪਾ ਲਿਆ ਤੇ ਕੱਲ ਸਾਰੇ ਦੇ ਸਾਰੇ ਉਹਨਾਂ ਦੀ ਸਪੋਰਟ ਦੇ ਉੱਪਰ ਉਤਰੇ ਉਤਰੇ ਅਕਾਲੀ ਦਾ ਤਾਂ ਸਮਝ ਆਉਂਦਾ ਹੈ ਕਿ ਉਹਨਾਂ ਨੇ ਪੰਥ ਦਾ ਨਾਂ ਲੈ ਕੇ ਗੁਰੂ ਸਾਹਿਬ ਦਾ ਨਾਂ ਲੈ ਕੇ ਸਰਕਾਰਾਂ ਬਣਾਉਂਦੇ ਰਹੇ ਨੇ ਪਰ ਕੰਮ ਹੈ ਜਿਹੜਾ ਉਹ ਚਿੱਟੇ ਦਾ ਕੰਮ ਚੱਲਦਾ ਰਿਹਾ ਉਹਨਾਂ ਦੇ ਸਰਕਾਰਾਂ ਦੇ ਸਮੇਂ ਤੇ ਅੱਜ ਇਹ ਕਾਂਗਰਸ 2021 ਦੇ ਵਿੱਚ ਮੈਂ ਕੱਲ ਚੰਨੀ ਸਾਹਿਬ ਦਾ ਬਿਆਨ ਵੀ ਸੁਣ ਰਿਹਾ ਸੀਗਾ 2021 ਦੇ ਵਿੱਚ ਉਹਨਾਂ ਨੇ ਐਫਆਈਆਰ ਦਰਜ ਕੀਤੀ ਸੀਗੀ ਕੀ ਸਿਰ ਵੋਟਾਂ ਲੈਣ ਵਾਸਤੇ ਕੀਤੀ ਸੀਗੀ ਤੇ ਅੱਜ ਉਹਨਾਂ ਦੇ ਉਹਨਾਂ ਦੇ ਹੱਕ ਦੇ ਵਿੱਚ ਉਤਰਦੇ ਨੇ ਇਹਦਾ ਮਤਲਬ ਕੀ ਹੋਇਆ ਕਿ ਸੈਟਿੰਗ ਉਹਦੀ ਹੋ ਗਈ ਸੀਗੀ 2021 ਦੇ ਵਿੱਚ ਹੀ ਬੀਜੇਪੀ ਦੀ ਆਪਾਂ ਗੱਲ ਕਰ ਲਓ ਬੀਜੇਪੀ ਦੇ ਕਈ ਨੇਤਾਵਾਂ ਨੇ ਬੜਾ ਹਾਜ਼ਰ ਨਾਰਾ ਮਾਰੇ ਉਹਨਾਂ ਦੇ ਹੱਕ ਦੇ ਵਿੱਚ ਇਹਦਾ ਮਤਲਬ ਕੀ ਹੋਇਆ ਕਿ ਜਦੋਂ 2014 ਦੇ ਵਿੱਚ ਨਰਿੰਦਰ ਸਿੰਘ ਈਡੀ ਦੇ ਡਿਪਟੀ ਡਾਇਰੈਕਟਰ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਸੀਗੇ ਤੇ ਉਹਨਾਂ ਤੋਂ ਤਵਾਦਲਾ ਕਿਹਨੇ ਕੀਤਾ ਬੀਜੇਪੀ ਦੀ ਸਰਕਾਰ ਨੇ ਇਲਜ਼ਾਮ ਕਦੋਂ ਲੱਗਦੇ ਨੇ ਐਫ ਆਈ ਆਰ ਦੇ ਵਿੱਚ ਪੈਸਿਆਂ ਦਾ ਵੇਰਵਾ ਕਦੋਂ ਹੈ 2007 8 9 10 ਜਗਦੀਸ਼ ਭੋਲਾ ਵੱਲੋਂ ਇਲਜ਼ਾਮ ਕਦੋਂ ਲੱਗਦੇ ਨੇ 2013 ਦੇ ਵਿੱਚ 14 ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਚੱਲ ਰਹੀ ਹੁੰਦੀ ਹੈ ਉਦੋਂ ਨਰਿੰਦਰ ਸਿੰਘ ਦਾ ਤਬਾਦਲਾ ਕਰ ਦਿੱਤਾ ਜਾਂਦਾ ਹੈ ਅੱਜ ਦੀ ਤਾਰੀਖ ਦੇ ਵਿੱਚ ਵੀ ਈਡੀ ਹੈ ਜਿਹੜੀ ਉਹ ਸੈਂਟਰ ਸਰਕਾਰ ਕੋਲੇ ਬੀਜੇਪੀ ਕੋਲੇ ਹੈ ਤੇ ਪੀਐਮਐਲਏ ਦਾ ਕੇਸ ਹੈ ਜਿਹੜਾ ਮਨੀ ਲਾਂਡਰਿੰਗ ਦਾ ਉਹ ਅੱਜ ਵੀ ਨਹੀਂ ਚੱਲ ਰਿਹਾ ਕੀ ਇਹ ਸਰਕਾਰਾਂ ਸੁੱਤੀਆਂ ਪਈਆਂ ਨੇ ਕਿ ਜਾਣ ਕੇ ਅੱਖਾਂ ਬੰਦ ਕਰਕੇ ਉਹ ਜਿਵੇਂ ਕਹਿੰਦੇ ਨੇ ਕਿ ਕੁੱਤੀ ਚੋਰਾਂ ਦਾ ਰਲਈ ਹੋਈ ਹੈ ਉਹ ਉਸ ਕਹਾਵਤ ਦੇ ਮੁਤਾਬਕ ਇਹ ਏਜੰਸੀਆਂ ਇਹ ਸਰਕਾਰਾਂ ਚਾਹੇ ਪਿਛਲੀ ਕਾਂਗਰਸੀ ਸਰਕਾਰ ਸੀ ਤੇ ਚਾਹੇ ਭਾਜਪੀ ਦੀ ਸਰਕਾਰ ਹੈ ਪਿਛਲੇ 11 ਸਾਲਾਂ ਤੋਂ ਤੇ ਜਿਸ ਤਰੀਕੇ ਨਾਲ ਹਾ ਦਾ ਨਾਰਾ ਮਾਰ ਰਹੇ ਨੇ ਮੈਂ ਇਹਨਾਂ ਮੇਰੇ ਸਤਕਾਰਯੋਗ ਲੀਡਰਾਂ ਨੂੰ ਕਿਹੜਾ ਚਾਹੂੰਗਾ ਕਿ ਪਾਪ ਦਾ ਭਾਗੀਦਾਰ ਪਾਪ ਕਰਨਾ ਆਲੇ ਨੂੰ ਪਾਪ ਨਹੀਂ ਲੱਗਦਾ ਜਿਹੜੇ ਉਹਦੇ ਵਿੱਚ ਭਾਗੀਦਾਰ ਹੁੰਦੇ ਨੇ ਉਹਦੇ ਸਮਰਥਨ 'ਚ ਖੜਦੇ ਨੇ ਉਹ ਵੀ ਉਨੇ ਹੀ ਪਾਪ ਦੇ ਭਾਗੀਦਾਰ ਹੁੰਦੇ ਨੇ ਗੁਰੂਆਂ ਪੀਰਾਂ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਆ ਚਿੱਟੇ ਦਾ ਤੁਸੀਂ ਦਰਿਆ ਵਗਾ ਦਿੱਤਾ ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਬਚ ਗਏ ਤੇ ਹੁਣ ਜਦੋਂ ਪੰਜਾਬ ਸਰਕਾਰ ਪੰਜਾਬ ਪੁਲਿਸ ਤੱਥਾਂ ਦੇ ਆਧਾਰ ਦੇ ਉੱਪਰ ਐਫ ਆਈ ਆਰ ਦਰਜ ਕਰਦੀ ਹੈ ਕੱਲਾ ਕੱਲਾ ਤੱਥ ਹੈ ਜਿਹੜਾ ਉਹ ਤੁਸੀਂ ਜਦੋਂ ਪੜੋਗੇ ਐਫ ਆਈ ਆਰ ਕੱਲੀ ਕੱਲੀ ਚੀਜ਼ ਹੈ ਜਿਹੜੀ ਉਹਦੇ ਵਿੱਚ ਮੈਂਸ਼ਨਡ ਹੈ ਵੀ ਕਿੱਥੋਂ ਕਿਹੜਾ ਪੈਸਾ ਅਨ ਕਾਊਂਟਡ ਖਾਤਿਆਂ ਦੇ ਵਿੱਚ ਜਮਾ ਹੋਇਆ ਕਿਹੜਾ ਪੈਸਾ ਸ਼ੈੱਲ ਕੰਪਨੀਆਂ ਦੇ ਜ਼ਰੀਏ ਜਿਹੜਾ ਹੋਇਆ ਕਿਵੇਂ ਜਾਇਦਾਦਾਂ ਬਣਾਈਆਂ ਗਈਆਂ ਕਿਹੜੀ ਕੰਪਨੀ ਦੀ ਕਿੰਨੀ ਹੋਲਡਿੰਗ ਹੈ ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੈ ਜਿਹੜਾ ਉਹ ਹੋ ਚੁੱਕਿਆ ਮੈਂ ਤਾਂ ਹੁਣ ਕਿਉਂਕਿ ਮੈਟਰ ਸਬ ਜੁੜੇ ਸੈਂ ਮੈਂ ਤਾਂ ਇੱਕ ਗੱਲ ਇੱਕ ਗੱਲ ਦਾ ਵਿਸ਼ਵਾਸ ਹੈ ਜਿਹੜਾ ਉਹ ਭਵੰਦਮਾਨ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਆਵਾਦੀ ਪਾਰਟੀ ਵੱਲੋਂ ਸਾਡੇ ਨੈਸ਼ਨਲ ਕਨਵੈਨਸ਼ਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿਨ੍ਹਾਂ ਦੀ ਰਾਏ ਨਮਾਈ ਦੇ ਹੇਠ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪੰਜਾਬ ਸਰਕਾਰ ਮਾਨ ਸਾਹਿਬ ਦੀ ਸਰਕਾਰ ਯੁੱਧ ਨਸ਼ਾ ਵਿਰੁੱਧ ਚਲਾ ਰਹੀ ਹੈ ਤਿਆਰ ਕੀਤਾ ਹੋਇਆ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਕਟਮ ਕਰਨੇ ਨੇ ਇੱਕ ਚੀਜ਼ ਦੀ ਮੈਂ ਗਾਰੰਟੀ ਕਰ ਦਿੰਦੇ ਆ ਕਿ ਚਾਹੇ ਕੋਈ ਵੱਡਾ ਹੋਵੇ ਛੋਟਾ ਹੋਵੇ ਆਪਣਾ ਹੋਵੇ ਬਗਾਨਾ ਹੋਵੇ ਚਾਹੇ ਕੋਈ ਸਿਆਸੀ ਬੰਦਾ ਹੋਵੇ ਚਾਹੇ ਕੋਈ ਪੁਲਿਸ ਅਫਸਰ ਹੋਵੇ ਕਿਸੇ ਨਾਲ ਵੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਕਿਸੇ ਨਾਲ ਵੀ ਨਿਹਾਲ ਲਿਆਜ ਨਹੀਂ ਕਰੂਗੀ ਜਿਹੜਾ ਪੰਜਾਬ ਦੀ ਜਵਾਨੀ ਨੂੰ ਚਿੱਟੇ ਦੇ ਨਾਲ ਰੋਲਣ ਦੀ ਕੋਸ਼ਿਸ਼ ਕਰੂਗਾ ਸੋ ਇੱਕ ਵਾਰ ਫੇਰ ਤੋਂ ਵਿਜੀਲੈਂਸ ਨੂੰ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਬਹੁਤ ਬਹੁਤ ਮੁਬਾਰਕਬਾਦ ਹੁਣ ਦੌਰ ਸ਼ੁਰੂ ਹੋ ਗਿਆ ਕਿ ਪੰਜਾਬ ਦੇ ਉਹਨਾਂ ਘਰਾਂ ਦਾ ਜਿਨ੍ਹਾਂ ਦੇ ਵਿੱਚ ਚਿੱਟੇ ਨਾਲ ਸੱਥਰ ਵਿਸ਼ੇ ਉਹਨਾਂ ਦੇ ਇਨਸਾਫ ਉਹਨਾਂ ਨੂੰ ਇਨਸਾਫ ਦਿਵਾਉਣ ਦਾ ਕੰਮ ਹੈ ਜਿਹੜਾ ਉਹ ਅੱਜ ਤੋਂ ਸ਼ੁਰੂ ਹੋ ਗਿਆ ਔਰ ਮੈਂ ਸਮਝਦਾ ਕਿ ਜਿੰਨੇ ਤੱਥ ਅੱਜ ਵਿਜੀਲੈਂਸ ਕੋਲ ਇਹ ਇਹ ਸਮਾਂ ਵੀ ਇਸੇ ਕਰਕੇ ਲੱਗਿਆ ਸਵੇਰੇ ਮਾਨਸਾਹਬ ਵੀ ਤੁਹਾਨੂੰ ਦੱਸ ਕੇ ਗਏ ਨੇ ਸਮਾਂ ਵੀ ਇਸੇ ਕਰਕੇ ਲੱਗਿਆ ਕਿਉਂਕਿ ਇਹ ਜਿਹੇ ਵਰਬ ਬੁਣਿਆ ਹੋਇਆ ਸੀਗਾ ਇਹ ਜਿਹੜਾ ਜਾਲ ਬੁਣਿਆ ਹੋਇਆ ਸੀਗਾ ਕਿ ਜਦੋਂ ਤੱਕ ਉਹਨੂੰ ਉਹਦੀ ਪ੍ਰੋਪਰ ਤਫਤੀਸ਼ ਨਾ ਹੁੰਦੀ ਉਦੋਂ ਤੱਕ ਇਹ ਤੱਥ ਸਾਹਮਣੇ ਨਹੀਂ ਆਉਣੇ ਸੀਗੇ ਸੋ ਮੈਂ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਜੋ ਸਾਡਾ ਮਿਸ਼ਨ ਸੀ ਉਹਦੇ ਵਿੱਚ ਇੱਕ ਅਜਿਹਾ ਵੱਡਾ ਲੈਂਡਮਾਰਕ ਸਟੈਪ ਹੈ ਜਿਹੜਾ ਉਹ ਪੰਜਾਬ ਸਰਕਾਰ ਨੇ ਪਰ ਪੰਜਾਬ ਪੁਲਿਸ ਨੇ ਲਿਆ ਹੈ